ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਕਿਸਾਨ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜੀਕੇ ਕੋਲਡ ਸਟੋਰ 'ਚ ਆਏ ਹਾਂ ਆਪਾਂ ਸੈਂਪਲ ਚੈੱਕ ਕਰਨੇ। ਕੁਛ ਡੀ ਗ੍ਰੇਡ ਲਾਇਆ ਸੀ ਉੱਥੇ ਆਪਾਂ ਨੇ, ਤੇ ਡੀ ਗ੍ਰੇਡ 51 ਕਿਲੋ ਭਰਤੀ ਕਰਕੇ ਆਪਾਂ ਨੇ ਅੰਦਰ ਲਾਇਆ ਸੀ। ਇਹਦਾ weight check ਵੀ ਕਰਾਂਗੇ ਹੁਣ ਵੀ ਕਿੰਨਾ ਸ਼ੂਗਰ ਫ੍ਰੀ 'ਚ ਲਾਇਆ ਸੀ ਇਹ, ਬਰਫ਼ 'ਚ ਕਿੰਨਾ weight ਰਹਿੰਦਾ ਜਾਂ ਸੇਲ ਟਾਈਮ ਕਿੰਨਾ weight loose ਹੁੰਦਾ ਇਹ 'ਚੋਂ। ਬਾਕੀ ਚੈੱਕ ਕਰਕੇ ਦੇਖਦੇ ਹਾਂ। ਜੀਕੇ ਕੋਲਡ ਸਟੋਰ 'ਚ ਕਿਸਾਨ ਭਰਾ ਟਰਾਲੀਆਂ ਬਹੁਤ ਲਾਉਂਦੇ ਨੇ। ਸਾਰੇ ਕਿਸਾਨ ਭਰਾ ਆਪਣੇ ਫੇਲੇ ਮਾਲ ਮੂਲ ਢੋ ਕੇ ਸਾਰੀਆਂ ਟਰਾਲੀਆਂ ਆਲੂ ਉਲੂ ਇਹ ਜੀਕੇ ਕੋਲਡ ਸਟੋਰ 'ਚ ਲਾਦੇ। ਬਹੁਤ ਟਰਾਲੀਆਂ ਖੜੀਆਂ ਨੇ ਵੀਰੇ ਅੱਜ ਇੱਥੇ। PSS Grewal ਹੋ ਗਿਆ, ਢਿੱਲੋਂ ਹੋ ਗਿਆ, ਅੰਦਰ ਪੈ ਸਾਰੇ ਇੱਥੇ ਸਟੋਰ 'ਚ ਟਰਾਲੀਆਂ ਲਾ ਜਾਂਦੇ ਨੇ। ਸੋਨੀ ਵੀਰਾ ਜੀ ਨੇ ਇਹ ਮਾਲ ਲਾਇਆ ਸੀ, ਨਾਲ ਕਿਸਾਨ ਨੂੰ ਲੈ ਕੇ ਆਏ ਆ ਤੇ ਇਹ ਮਾਲ ਇਹਦੇ ਸਾਹਮਣੇ ਖੋਲਾਂਗੇ ਆਪਾਂ। ਡੀ ਗ੍ਰੇਡ ਆ, ਕੁਆਲਿਟੀ ਚੈੱਕ ਕਰਾਂਗੇ ਨਾਲ ਸਟੋਰ ਦੀ ਵੀ ਕਿਹੋ ਜਿਹਾ ਮਾਲ ਨਿਕਲਦਾ ਤੇ ਸੈਂਪਲ ਚੈੱਕ ਕਰਾਂਗੇ।
ਖੋਲੋ ਖੋਲੋ।
ਸਟੋਰ ਦੀ ਲੁੱਕ ਤਾਂ ਬਹੁਤ ਵਧੀਆ। ਆਪ ਹੀ ਖੋਲ ਲੈਂਦੇ ਸੋਨੀ, ਆਪ ਹੀ ਖੋਲ ਲੈਣਗੇ, ਟੈਨਸ਼ਨ ਨਹੀਂ। ਲਓ ਜੀ ਵੀਰ, ਇੱਕ ਸੈਂਪਲ ਆ ਗਿਆ ਬਾਹਰ, ਦੂਆ ਸੈਂਪਲ ਲੈ ਕੇ ਆਉਂਦੇ ਆ। ਦੇਖਦੇ ਮਾਰਕੀਟ ਬਹੁਤ ਅਪਡੇਟ 'ਚ ਚੱਲੀ ਰਹੀ ਹੈ। ਕੋਸ਼ਿਸ਼ ਕਰਾਂਗੇ ਦਿੱਲੀ ਭੇਜਣ ਦੀ। ਦਿੱਲੀ 'ਚ ਮਾਰਕੀਟ 1000 ਤੋਂ ਲੈ ਕੇ 1100 ਰੁਪਈਏ ਤੇ ਸ਼ੂਗਰ ਫ੍ਰੀ ਦੀ ਡਿਮਾਂਡ ਵੀ ਦਿੱਲੀ ਮੋਸਟਲੀ ਜ਼ਿਆਦਾ ਹੈ। ਦੇਖਦੇ ਹਾਂ ਆਪਣਾ ਮਾਲ ਕੀ ਰੇਟ ਵੇਚਦਾ ਦਿੱਲੀ ਤੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਇਹ LR ਭੇਜ ਰਿਹਾ ਡੀ ਗ੍ਰੇਡ ਤੇ ਡਾਇਮੰਡ ਦੀ ਮਾਰਕੀਟ ਵੀ ਵਧੀਆ, 1000 1100 ਰੁਪਏ ਡਾਇਮੰਡ ਵੀ ਵਿਕ ਰਿਹਾ। ਸੋਨੀ ਭਾਈ, ਡਾਇਮੰਡ ਕੀ ਰੇਟ ਵਿਕਿਆ ਆਪਣਾ ਉੱਥੇ?
1000 ਰੁਪਈਏ।
1000 ਰੁਪਏ ਡਾਇਮੰਡ ਵੇਚਿਆ। ਜਗਰਾਵਾਂ ਕਿੱਥੇ ਭੇਜਿਆ ਤੂੰ?
ਸਹਾਰਨਪੁਰ।
ਸਹਾਰਨਪੁਰ ਮੰਡੀ ਭੇਜਿਆ ਸੀਗਾ, ਉਹ 1000 ਰੁਪਏ ਕੱਟਾ ਵਿਕਿਆ। ਲਓ ਵੀਰੇ, ਸੈਂਪਲ ਉੱਪਰੋਂ ਆ ਰਿਹਾ ਕਨਵੇਅਰ ਤੇ। ਬੈਲਟ ਦੇ ਬੈਨੀਫਿਟ ਤਾਂ ਹੈਗਾ ਸਟੋਰ ਵਾਲੇ ਲੇਬਰ ਵਾਲੇ ਨੂੰ, ਨਹੀਂ ਸਾਰੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਸੀਗੀਆਂ ਚੱਕ ਚੱਕ ਆਲੂ ਬੈਗ। ਉੱਪਰੋਂ ਬੈਗ ਚੜ੍ਹਦੇ ਨੇ, ਸਿੱਧਾ ਹੇਠਾਂ ਆ ਜਾਂਦਾ।
ਪਲਾਟ ਦੇ ਆ ਗਏ ਕੱਟੇ।
ਲਓ ਵੀਰੇ, ਦੇਖਦੇ ਹਾਂ ਬੈਗ ਕੰਡੇ ਤੇ ਰੱਖੀ ਵੀਰੇ, ਕੰਡਾ ਰੱਖੀ, ਕੰਡਾ ਕੰਡਾ ਕਿੰਨੀ ਐਵਰੇਜ ਆਉਂਦੀ ਹੈ।
ਲਓ ਵੀਰੇ, 47 ਕਿਲੋ ਦੀ ਐਵਰੇਜ ਆਉਂਦੀ ਆ।
ਕੀ ਲਾਟ ਆ? ਪੂਰਾ 47।
ਲਾਟ ਨੰਬਰ ਹੈਗਾ 261।
261, 700 11, 261, 47।
ਲਓ ਵੀਰੇ, 47 ਕਿਲੋ ਦੀ ਐਵਰੇਜ ਆ ਰਹੀ ਹੈ ਵੀਰੇ। 51 ਕਿਲੋ ਆਪਾਂ ਸਟੋਰ ਲਾਇਆ ਤੀ ਇਹ ਕਰਕੇ। ਇੰਨਾ ਆਲੂ ਸ਼ੂਗਰ ਵੀ ਆਲਮੋਸਟ ਟੁੱਟ ਜਾਂਦਾ ਵੀਰੇ। ਠੀਕ ਹੈ, ਇਹ ਸੈਂਪਲ ਆ ਰਹੇ ਨੇ, ਦੇਖਦੇ ਹਾਂ ਗਾਹਾਂ ਸੈਂਪਲ ਕੀ ਐਵਰੇਜ ਆਉਂਦੀ ਉਹਨਾਂ ਦੀ ਵੀ। ਲਓ ਵੀਰੇ, ਵਜਨ ਕਰ ਲਿਆ, ਹੁਣ ਆਪਾਂ ਸੈਂਪਲ ਚੈੱਕ ਕਰ ਲਈਏ ਕੁਆਲਿਟੀ ਕੀ ਹੈ ਸਟੋਰ ਦੀ ਤੇ ਮਾਲ ਦੀ ਕੀ ਕੁਆਲਿਟੀ ਹੈ। CD ਹੈ ਇਹ।
ਡੀ ਹੈ।
ਹਾਂ ਵੀਰੇ, ਡੀ ਗ੍ਰੇਡ ਮਾਲ ਆ, ਸੁਪਰ ਕੁਆਲਿਟੀ ਆ। ਠੀਕ ਹੈ, ਭੇਜਦੇ ਹਾਂ ਦਿੱਲੀ ਵੀਰੇ ਆਪਾਂ, ਤੇ ਕੀ ਰੇਟ ਦੀ ਪੇਮੈਂਟ ਆ ਆਪਾਂ ਤੁਹਾਨੂੰ ਜ਼ਰੂਰ ਅਪਡੇਟ ਕਰਾਂਗੇ।
इसको समझा दे क्या क्या करना।
ਲਓ ਜੀ ਵੀਰੇ, ਦੂਆ ਸੈਂਪਲ ਚੈੱਕ ਕਰਦੇ ਹਾਂ।
ਆਹ ਇਹ ਸਾਈਜ਼ ਇਹਨਾਂ ਦਾ ਆਪਣੇ ਨਾਲੋਂ ਇਹ ਵੀ ਮੋਟਾ।
ਜੀ।
ਇਹ ਕਿਹੜਾ? ਇਹ ਤਾਂ ਉਹਦਾ ਮੁੰਡੇ ਵਾਲਾ ਹੈ।
ਇਹ ਵੀ ਡੀ ਗ੍ਰੇਡ। ਕਿੰਨੇ ਬਾਈ ਕਿੰਨੇ ਦਾ ਲਾਟ ਆ ਵੀਰੇ ਇਹ?
90।
90 ਬੈਗਾਂ ਦਾ ਲਾਟ ਆ।
ਅਰੇ, ਇਹ ਵੀ ਇੱਥੇ ਹੀ ਹੋਇਆ ਵੇ। ਇਹਨਾਂ ਦੇ ਪਟਾ ਹੀ ਇਹ ਹੈ ਮੰਤਰੀ।
ਮਾਲ ਦਾਗੀ ਤਾਂ ਨਹੀਂ ਹੋਇਆ, ਮਾਲ ਤਾਂ ਠੀਕ ਆ। ਇਹ ਗ੍ਰੇਡ ਆ,
ਇਹ ਨਹੀਂ ਹੈਗਾ।
ਏ ਗ੍ਰੇਡ ਆ ਇਹ।
ਇਹ ਹੈ।
ਏ ਗ੍ਰੇਡ ਦੇ ਸੈਂਪਲ ਨੇ। ਕਿੰਨੇ ਬਾਈ ਕਿੰਨੇ ਦਾ?
ਬੀ ਹੈ ਹਾਂ ਇਹ।
ਲਓ ਜੀ ਵੀਰ ਜੀ, ਏ ਗ੍ਰੇਡ ਆ ਇਹ, ਇਹ ਬੀ ਗ੍ਰੇਡ ਸੀਗਾ। ਸੈਂਪਲ ਆਲਮੋਸਟ ਨਿਕਲੇ ਸਾਰੇ ਬਾਹਰ, ਬਾਕੀ ਚੈੱਕ ਕਰਦੇ ਆ। ਸੈਂਪਲ ਕਰਦੇ ਇਕੱਠੇ ਵੀਰੇ, ਕੋਈ ਗੱਲ ਨਹੀਂ। ਤੇ ਇਹਦੀ ਅਪਡੇਟ ਦਵਾਂਗੇ ਜ਼ਰੂਰ ਤੁਹਾਨੂੰ ਨੈਕਸਟ ਵੀਡੀਓ 'ਚ ਵੀ ਆਪਣਾ ਕੀ ਰੇਟ ਵਿਕਿਆ।